ਨਵਾਂਸ਼ਹਿਰ ਦੇ ਗੜ੍ਹਸ਼ੰਕਰ ਬਲਾਚੌਰ ਰੋਡ ਦੇ ਨਜ਼ਦੀਕ ਪਿੰਡ ਘਮੌਰ ਕੋਲ ਸੜਕ ਹਾਦਸੇ 'ਚ ਇੱਕ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋਈ ਹੈ, ਜਦਕਿ ਦੂਜਾ ਗੰਭੀਰ ਰੂਪ ਵਿੱਚ ਜ਼ਖਮੀ ਹੋਇਆ ਹੈ। ਦੋਨੋਂ ਵਿਆਹ ਵਿੱਚ ਸ਼ਾਮਲ ਹੋਣ ਲਈ ਜਾ ਰਹੇ ਸਨ। ਕਰਨ ਕੁਮਾਰ ਪੁੱਤਰ ਜਗਜੀਤ ਸਿੰਘ ਵਾਸੀ ਸਜਾਵਲਪੁਰ ਅਤੇ ਹਨੀ ਕੁਮਾਰ ਪੁੱਤਰ ਅਸ਼ਵਨੀ ਕੁਮਾਰ ਸਵਿਫਟ ਕਾਰ ਵਿੱਚ ਸਵਾਰ ਹੋ ਕੇ ਵਿਆਹ ਤੇ ਜਾ ਰਹੇ ਸਨ। ਇਸੇ ਦੌਰਾਨ ਹੀ ਚਾਲਕ ਦਾ ਸੰਤੁਲਨ ਵਿਗੜ ਗਿਆ ਅਤੇ ਕਾਰ ਦਰਖਤ ਨਾਲ ਜਾ ਟਕਰਾਈ। ਹਾਦਸਾ ਇੰਨਾ ਭਿਆਨਕ ਸੀ ਕਿ ਉੱਥੇ ਮੌਜੂਦ ਲੋਕਾਂ ਦੀ ਸਹਾਇਤਾ ਨਾਲ ਕਟਰ ਨਾਲ ਨੌਜਵਾਨਾਂ ਨੂੰ ਬਾਹਰ ਕੱਢਿਆ ਗਿਆ ਹੈ। ਸਿਵਲ ਹਸਪਤਾਲ ਵਿੱਚ ਡਾਕਟਰਾਂ ਨੇ ਹਨੀ ਕੁਮਾਰ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਅਤੇ ਕਰਨ ਕੁਮਾਰ ਦੀ ਹਾਲਤ ਨਾਜ਼ੁਕ ਵੇਖਦਿਆਂ ਉਸ ਨੂੰ ਨਵਾਂਸ਼ਹਿਰ ਰੈਫਰ ਕੀਤਾ ਗਿਆ। ਹਾਦਸੇ ਦੇ ਕਾਰਨ ਵਿਆਹ ਵਿੱਚ ਸੋਗ ਫੈਲ ਗਿਆ ਹੈ। ਮੌਕੇ ਤੇ ਇਕੱਠੇ ਲੋਕਾਂ ਨੇ ਇਸ ਹਾਦਸੇ ਤੋਂ ਬਾਅਦ ਕਰੀਬ 2 ਘੰਟੇ ਬਾਅਦ ਪੁਲਿਸ ਦੇ ਪੁੱਜਣ ਦੀ ਨਿੰਦਾ ਵੀ ਕੀਤੀ ਹੈ।
ਇਹ ਗੱਡੀ ਘਮੌਰ ਬਾਈਪਾਸ ਵੱਲੋਂ ਬਲਾਚੌਰ ਨੂੰ ਆ ਰਹੀ ਸੀ।
ਠੀਕ ਹੈ ਸਰ।
ਇਹ ਇੱਕ ਬੜੀ ਤੇਜ਼ ਤੇ ਰਫ਼ਤਾਰ ਨਾਲ ਦਰਖਤ ਵਿੱਚ ਟਕਰਾ ਗਈ।
ਠੀਕ ਹੈ ਸਰ।
ਜਿਸ ਨਾਲ ਇੱਕ ਡਰਾਈਵਰ ਦੀ ਮੌਕੇ ਤੇ ਮੌਤ ਹੋਈ, ਦੂਸਰਾ ਵਿਅਕਤੀ ਜ਼ਖਮੀ ਹੈ। ਜ਼ਖਮੀ ਹੈਗਾ ਆ ਕਰਨ ਕੁਮਾਰ।
ਤੇ ਜਿਹਦੀ ਡੈਥ ਹੋਈ ਉਹ ਮੁੰਡਾ ਕੌਣ ਆ ਜੀ?
ਉਹ ਹਨੀ ਕੁਮਾਰ।
ਠੀਕ ਹੈ ਸਰ, ਕਿੱਥੋਂ ਰਹਿਣ ਵਾਲੇ ਆ ਜੀ ਇਹ?
ਇਹ ਹਨੀ ਕੁਮਾਰ ਛੋਟੇ ਭਾਣੇ ਵਾਲ ਦਾ, ਦੂਜਾ ਹੈਗਾ ਸਹਿਬਾਜਪੁਰ ਤੋਂ। ਸਿਵਲ ਹਸਪੀਟਲ ਨਵਾਂ ਸ਼ਹਿਰ ਦਾ ਰੈਫਰ ਕਰ ਦਿੱਤਾ। ਹਾਂਜੀ।
ਨਵਾਂਸ਼ਹਿਰ ਤੋਂ ਸੁਖਜਿੰਦਰ ਸਿੰਘ ਸੁੱਖਾ ਦੀ ਰਿਪੋਰਟ, ਪੰਜਾਬ ਟੁਡੇ।